ਮੂਲ ਮੰਤਰ ਆਉਂਦਾ, ਉਹਦੇ ਵਿੱਚ ਉਹਦੀ ਵਿਆਖਿਆ ਕੀਤੀ ਹੈ, ਪਰਿਭਾਸ਼ਾ, ਡੈਫੀਨੇਸ਼ਨ ਦੱਸੀ ਹੈ, ਉਸ ਤੋਂ ਵੀ ਕਲੀਅਰ ਹੋ ਜਾਂਦਾ ਹੈ। ਗੁਰੂ ਸਾਹਿਬ ਨੇ ਬੀੜੀ, ਸਿਗਰਟ ਜਾਂ ਹੋਰ ਦੀ ਗੱਲ ਨਹੀਂ ਕਰੀ, ਕਿਉਂਕਿ ਤਮਾਕੂ ਦੀ ਕਿਉਂ ਕਰੀ ਹੈ? ਕਿਉਂਕਿ ਤਮਾਕੂ ਸਾਰਿਆਂ ਵਿੱਚ ਹੀ ਆ ਜਾਂਦਾ ਹੈਗਾ। ਫਰਕ ਇੰਨਾ ਹੀ ਆ, ਪ੍ਰਮਾਤਮਾ ਸਮੇਂ ਤੋਂ ਬਾਹਰ ਹੈ, ਸਮੇਂ 'ਚ ਨਹੀਂ ਆਉਂਦਾ ਪ੍ਰਮਾਤਮਾ। ਪਰਮਾਤਮਾ ਦੇ ਵਿੱਚ ਤੇ ਸਾਡੇ ਸਾਰਿਆਂ ਦੇ ਵਿੱਚ ਫਰਕ ਕੀ ਹੈਗਾ? ਇੱਕ ਦੂਜੇ ਨੂੰ ਯੂਟਿਊਬਰ ਪੁੱਛਦੇ ਹਨ ਵੀ ਤੁਸੀਂ ਮਾਸ ਖਾਣਾ ਚਾਹੀਦਾ ਜਾਂ ਨਹੀਂ ਖਾਣਾ ਚਾਹੀਦਾ, ਕੁੱਠਾ ਖਾਣਾ ਚਾਹੀਦਾ ਜਾਂ ਝਟਕੇ ਦਾ ਖਾਣਾ ਚਾਹੀਦਾ। ਪਰਮਾਤਮਾ ਦੇ ਬਹੁਤ ਸਾਰੇ ਨਾਂ ਹਨ, ਜਿਵੇਂ ਕਿ ਅਕਾਲ ਪੁਰਖ ਵੀ ਕਿਹਾ ਜਾਂਦਾ, ਅੱਲਾ ਵੀ ਕਿਹਾ ਜਾਂਦਾ, ਗੋਡ ਵੀ ਕਿਹਾ ਜਾਂਦਾ, ਹੋਰ ਵੀ ਬਹੁਤ ਸਾਰੇ ਨਾਮ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਅੱਜ ਦਾ ਵਿਸ਼ਾ ਬਹੁਤ ਹੀ ਸੀਰੀਅਸ ਵਿਸ਼ਾ ਹੈ, ਜਿਹਦੇ ਵਿੱਚ ਅਸੀਂ ਗੱਲ ਕਰਨੀ ਹੈ ਪਰਮਾਤਮਾ ਦੇ ਬਾਰੇ ਵਿੱਚ। ਪਰਮਾਤਮਾ ਦੇ ਬਹੁਤ ਸਾਰੇ ਨਾਂ ਹਨ, ਜਿਵੇਂ ਕਿ ਅਕਾਲ ਪੁਰਖ ਵੀ ਕਿਹਾ ਜਾਂਦਾ, ਅੱਲਾ ਵੀ ਕਿਹਾ ਜਾਂਦਾ, ਗੋਡ ਵੀ ਕਿਹਾ ਜਾਂਦਾ, ਹੋਰ ਵੀ ਬਹੁਤ ਸਾਰੇ ਨਾਮ ਦੇ ਨਾਲ ਪੁਕਾਰਿਆ ਜਾਂਦਾ ਹੈ। ਹੁਣ ਅਸੀਂ ਇਹ ਸਮਝਣਾ ਹੈ ਪਰਮਾਤਮਾ ਦੇ ਵਿੱਚ ਤੇ ਸਾਡੇ ਸਾਰਿਆਂ ਦੇ ਵਿੱਚ ਫਰਕ ਕੀ ਹੈਗਾ, ਜਾਂ ਇਹ ਕਹ ਲਓ ਪਰਮਾਤਮਾ ਦੇ ਵਿੱਚ ਜਾਂ ਜਿੰਨੀ ਵੀ ਸ੍ਰਿਸ਼ਟੀ ਹੈ ਉਹਨਾਂ ਦੇ ਵਿੱਚ, ਜਿਵੇਂ ਕਿ ਚੰਦ, ਸੂਰਜ, ਤਾਰੇ, ਸਾਰਾ ਹੀ ਇਹ ਬ੍ਰਹਿਮੰਡ ਆ ਜਾਂਦਾ ਹੈਗਾ। ਇਹਦੇ ਵਿੱਚ ਤੇ ਪਰਮਾਤਮਾ ਦੇ ਵਿੱਚ ਫਰਕ ਕੀ ਹੈ, ਇਹ ਸਮਝਣਾ ਬੜਾ ਜ਼ਰੂਰੀ ਹੈ। ਜਿਵੇਂ ਕਿ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਆਰੰਭ ਦੇ ਵਿੱਚ ਹੀ ਮੂਲ ਮੰਤਰ ਆਉਂਦਾ, ਉਹਦੇ ਵਿੱਚ ਉਹਦੀ ਵਿਆਖਿਆ ਕੀਤੀ ਹੈ, ਪਰਿਭਾਸ਼ਾ, ਡੈਫੀਨੇਸ਼ਨ ਦੱਸੀ ਹੈ, ਉਸ ਤੋਂ ਵੀ ਕਲੀਅਰ ਹੋ ਜਾਂਦਾ ਹੈ। ਇਹਦੇ ਵਿੱਚ ਫਰਕ ਜਿਹੜਾ ਹੈਗਾ ਪਰਮਾਤਮਾ ਦੇ ਵਿੱਚ ਤੇ ਸਾਡੇ ਸਾਰਿਆਂ ਦੇ ਵਿੱਚ ਫਰਕ ਇੰਨਾ ਹੀ ਆ, ਪਰਮਾਤਮਾ ਸਮੇਂ ਤੋਂ ਬਾਹਰ ਹੈ, ਸਮੇਂ 'ਚ ਨਹੀਂ ਆਉਂਦਾ ਪਰਮਾਤਮਾ।
ਜਿੰਨੀ ਵੀ ਸਾਰੀ ਸ੍ਰਿਸ਼ਟੀ ਆ, ਉਹ ਸਮੇਂ ਦੇ ਵਿੱਚ ਆਉਂਦੀ ਹੈ, ਜਨਮ ਮਰਨ ਦੇ ਵਿੱਚ ਆਉਂਦੀ ਹੈ। ਜੰਮਦਾ ਉਹਨੇ ਮਰਨਾ ਵੀ ਹੈ, ਦਿਨ ਰਾਤ ਹੈ, ਤੇ ਪਰਮਾਤਮਾ ਇਸ ਤੋਂ ਬਾਹਰ ਹੈ। ਇਹੀ ਸਭ ਤੋਂ ਵੱਡਾ ਇਹਦਾ ਫਰਕ ਹੈਗਾ। ਹੁਣ ਸਾਨੂੰ ਸਮਝਣਾ ਚਾਹੀਦਾ। ਹੁਣ ਅਸੀਂ ਸਾਰੇ ਪਰਮਾਤਮਾ ਦੀ ਅੰਸ਼ ਹੀ ਹਾਂ। ਹਰ ਇੱਕ ਜੀਵ ਦਾ ਕੋਈ ਵੀ ਦੁਨੀਆ 'ਤੇ ਆਉਂਦਾ, ਉਹਨੇ ਇਸ ਜਨਮ ਮਰਨ ਤੋਂ ਮੁਕਤ ਹੋਣਾ। ਮੁਕਤ ਵੀ ਜਿਉਂਦੇ ਜੀ ਹੋਣਾ, ਮਰਨ ਤੋਂ ਬਾਅਦ ਮੁਕਤੀ ਨਹੀਂ ਮਿਲਦੀ, ਜਿਉਂਦੇ ਜੀ ਹੀ ਮੁਕਤੀ ਪ੍ਰਾਪਤ ਹੁੰਦੀ ਹੈ। ਕਿਉਂਕਿ ਸਾਨੂੰ ਵੀ ਸਮੇਂ ਤੋਂ ਬਾਹਰ ਨਿਕਲਣਾ ਪੈਣਾ। ਜੇ ਅਸੀਂ ਸਮੇਂ ਤੋਂ ਬਾਹਰ ਹੋ ਜਾਂਗੇ, ਸਾਡਾ ਪਰਮਾਤਮਾ ਦੇ ਨਾਲ ਮਿਲਨ ਹੋ ਜਾਂਦਾ, ਜਿਹਨੂੰ ਅਸੀਂ ਕਹਿੰਦੇ ਹਾਂ ਮੁਕਤੀ ਪ੍ਰਾਪਤ ਹੋ ਗਈ। ਇਹਦੇ ਵਿੱਚ ਅਸੀਂ ਸ੍ਰਿਸ਼ਟੀ ਦੀ ਗੱਲ ਕਰੀਏ, ਜਿਹਦੇ ਵਿੱਚ ਪਸ਼ੂ ਹੈ, ਮਨੁੱਖ ਹੈ, ਦੇਵਤੇ ਆ। ਪਸ਼ੂ ਦੀ ਗੱਲ ਕਰੀਏ, ਪਸ਼ੂ ਦੇ ਕੋਲ ਤਨ ਹੈਗਾ, ਮਨ ਹੈ ਨਹੀਂ, ਬੁੱਧੀ ਹੈ ਨਹੀਂ। ਇਸੇ ਤਰ੍ਹਾਂ ਦੇਵਤਾ ਉਹ ਵੀ ਮੁਕਤ ਨਹੀਂ, ਉਹ ਵੀ ਸਮੇਂ ਦੇ ਅੰਦਰ ਹੀ ਆਪਣੀ ਜੋ ਜੱਦੋ-ਜਹਿਦ ਕਰ ਰਿਹਾ ਹੈਗਾ। ਉਹਦੇ ਕੋਲੇ ਮਨ ਹੈਗਾ, ਸਰੀਰ ਹੈ ਨਹੀਂ, ਤਨ ਹੈ ਨਹੀਂ। ਲੇਕਿਨ ਇੱਕ ਮਨੁੱਖਾ ਜਾਮਾ ਹੀ ਹੈਗਾ ਜਿਹਦੇ ਕੋਲ ਤਨ ਵੀ ਹੈਗਾ, ਮਨ ਵੀ ਹੈਗਾ ਤੇ ਮੁਕਤੀ ਪ੍ਰਾਪਤ ਕਰ ਸਕਦਾ ਹੈ। ਉਹਦਾ ਇੱਕ ਰਸਤਾ ਸਾਨੂੰ ਆਉਣਾ ਚਾਹੀਦਾ ਸੀ, ਮੁਕਤ ਕਿਵੇਂ ਹੋਣਾ ਹੈਗਾ। ਹੁਣ ਅਸੀਂ ਗੱਲ ਕਰਦੇ ਹਾਂ ਅੰਮ੍ਰਿਤ ਪਾਨ ਦੀ, ਅੰਮ੍ਰਿਤ ਛਕਣ ਦੀ। ਜਿਵੇਂ ਕਿ ਕੋਈ ਵੀ ਬੰਦਾ ਕੋਈ ਵੀ ਅੰਮ੍ਰਿਤ ਛਕਦਾ ਹੈਗਾ, ਉਹਦੇ ਵਿੱਚ ਕੰਡੀਸ਼ਨਾਂ ਹੁੰਦੀਆਂ ਹਨ। ਚਾਰ ਕੰਡੀਸ਼ਨਾਂ ਹਨ, ਜਿਹਨੂੰ ਕੁਰਹਿਤਾਂ ਕਹਿੰਦੇ ਆ। ਇੱਕ ਮਰਿਆਦਾ ਬਣ ਜਾਂਦੀ ਆ ਜਦੋਂ ਅੰਮ੍ਰਿਤ ਛਕਣ ਤੋਂ ਬਾਅਦ ਇੱਕ ਮਰਿਆਦਾ ਬਣ ਜਾਂਦੀ ਆ। ਨੰਬਰ 1 'ਤੇ ਵਾਲ ਨਹੀਂ ਕਟਾਉਣੇ, ਰੋਮ ਨਹੀਂ ਕਟਾਉਣੇ ਗੇ ਸਰੀਰ ਤੋਂ। ਦੂਜਾ ਕੀ ਆ, ਪਰ ਇਸਤਰੀ ਤੋਂ ਸੰਬੰਧ ਨਹੀਂ ਬਣਾਉਣੇ, ਪਰ ਇਸਤਰੀ ਤੋਂ ਦੂਰ ਰਹਿਣਾ ਹੈਗਾ। ਤੀਜਾ ਹੈਗਾ ਤਮਾਕੂ ਨਹੀਂ ਵਰਤਣਾ ਹੈਗਾ, ਤਮਾਕੂ ਨਹੀਂ ਖਾਣਾ। ਗੁਰੂ ਸਾਹਿਬ ਨੇ ਬੀੜੀ, ਸਿਗਰਟ ਜਾਂ ਹੋਰ ਦੀ ਗੱਲ ਨਹੀਂ ਕਰੀ, ਕਿਉਂਕਿ ਤਮਾਕੂ ਦੀ ਕਿਉਂ ਕਰੀ ਆ? ਕਿਉਂਕਿ ਤਮਾਕੂ ਸਾਰਿਆਂ ਵਿੱਚ ਹੀ ਆ ਜਾਂਦਾ ਹੈਗਾ।
ਇਸੇ ਹੀ ਤਰ੍ਹਾਂ ਜਿਹੜੀ ਚੌਥੀ ਕੁਰਹਿਤ ਹੈਗੀ ਆ, ਕੁੱਠਾ ਮਾਸ ਨਹੀਂ ਖਾਣਾ। ਹੁਣ ਇੱਥੇ ਕਨਫਿਊਜ਼ਨ ਪੈ ਜਾਂਦੀ ਹੈਗੀ ਆ, ਕੁੱਠਾ ਮਾਸ ਕੀ ਆ, ਝਟਕੇ ਦਾ ਮਾਸ ਕੀ ਆ। ਇਹਨੂੰ ਵੀ ਸਮਝਣਾ ਬੜਾ ਜ਼ਰੂਰੀ ਆ। ਹੁਣ ਕੁੱਠਾ ਤੇ ਮਾਸ ਇਹ ਦੋ ਅਲੱਗ-ਅਲੱਗ ਸ਼ਬਦ ਹਨ। ਕੁੱਠਾ ਅਲੱਗ ਹੈ, ਮਾਸ ਅਲੱਗ ਹੈਗਾ। ਹੁਣ ਕੁੱਠਾ ਗੁਰੂ ਸਾਹਿਬ ਨੇ ਕਿਸ ਨੂੰ ਕਿਹਾ? ਕੁੱਠੇ ਦੀ ਪਰਿਭਾਸ਼ਾ ਇਹ ਹੀ ਹੈਗੀ ਆ, ਇਹ ਪੁਰਾਣੇ ਸਮਿਆਂ ਦੇ ਵਿੱਚ, ਗੁਰੂ ਸਾਹਿਬ ਦੇ ਆਉਣ ਤੋਂ ਪਹਿਲਾਂ ਦੇ ਸਮਿਆਂ ਦੇ ਵਿੱਚ ਵੀ ਬਲੀ ਦਿੱਤੀ ਜਾਂਦੀ ਹੁੰਦੀ ਸੀਗੀ। ਮੰਦਰਾਂ ਦੇ ਵਿੱਚ ਜਾਂ ਹੋਰ ਵੀ ਧਾਰਮਿਕ ਸਥਾਨਾਂ 'ਤੇ ਬਲੀ ਦਿੱਤੀ ਜਾਂਦੀ ਹੁੰਦੀ ਸੀਗੀ। ਉਹਦੇ ਵਿੱਚ ਪੰਡਤ ਇਹ ਕਹਿੰਦਾ ਸੀਗਾ ਬਈ ਅਗਰ ਤੁਸੀਂ ਦੇਵੀ ਦੇਵਤੇ ਨੂੰ ਖੁਸ਼ ਕਰਨਾ ਹੈ ਤਾਂ ਤੁਹਾਨੂੰ ਬਲੀ ਦੇਣੀ ਪੈਣੀ ਹੈ, ਉਹ ਵੀ ਜਾਂ ਬੱਕਰੇ ਦੀ ਜਾਂ ਕੋਈ ਗਊ ਦੀ ਜਾਂ ਹੋਰ ਵੀ ਜੋ ਉਦੋਂ ਰੀਤਾਂ ਚੱਲਦੀਆਂ ਸਨ। ਅਸਲ ਗੱਲ ਇਹ ਸੀਗੀ, ਜਿਹੜਾ ਪੰਡਤ ਸੀਗਾ, ਜੇ ਉਹ ਸਿੱਧਾ ਕਹਿੰਦਾ ਵੀ ਮੇਰਾ ਮਾਸ ਖਾਣ ਨੂੰ ਜੀਅ ਕਰਦਾ, ਮੈਂ ਮਾਸ ਖਾਣਾ ਹੈਗਾ, ਤਾਂ ਬੁਰਾ ਮਨਾਇਆ ਜਾਂਦਾ ਸੀਗਾ। ਇਹ ਜਾਣੇ ਕਿ ਇੱਕ ਛਲ ਕਪਟ ਦੇ ਨਾਲ ਹੀ, ਜਿਵੇਂ ਆਪਾਂ ਕਹਿੰਦੇ ਹਾਂ ਕਿਸੇ ਦੀ ਬਲੀ ਦੇਣੀ ਹੈ, ਉਹ ਕਹਿੰਦਾ ਸੀ ਵੀ ਤੁਸੀਂ ਫਲਾਨੇ ਜਾਨਵਰ ਦੀ ਬਲੀ ਦਿਓ, ਦੇਵੀ ਦੇਵਤੇ ਖੁਸ਼ ਹੋਣਗੇ, ਵੀ ਤੁਹਾਡੇ ਕਾਰਜ ਸਾਰੇ ਸ਼ੁੱਧ ਹੋ ਜਾਣੇ। ਉਹਦੇ ਵਿੱਚ ਸਵਾਰਥ ਆ ਜਾਂਦਾ ਸੀਗਾ। ਸਵਾਰਥ ਆਉਣ ਕਰਕੇ ਹੁਣ ਪੰਡਤ ਹੁਣ ਕੋਈ ਵੀ ਜੋ ਕਹਿੰਦਾ ਸੀ ਜਿਹਦੀ ਬਲੀ ਚਾਹੀਦੀ ਹੈ ਬਲੀ ਦਿਓ, ਉਹ ਆਪਦਾ ਉਹਦਾ ਵੀ ਸਵਾਰਥ ਪੂਰਾ ਹੋ ਜਾਂਦਾ ਸੀ ਅਤੇ ਜਿਹੜਾ ਚਾਹੁੰਦਾ ਸੀ ਮੇਰੇ ਕੰਮ ਕਾਜ ਸਵਾਰੇ ਜਾਣ, ਉਹਦੇ ਵਿੱਚ ਇੱਕ ਮਨ 'ਚ ਲਾਲਚ ਹੁੰਦਾ ਸੀਗਾ, ਉਹਦੇ ਵਿੱਚ ਇੱਕ ਸਵਾਰਥ ਹੀ ਹੁੰਦਾ ਸੀਗਾ। ਇਹ ਜਿਹੜੀ ਰੀਤ ਆ ਸਦੀਆਂ ਤੋਂ ਹੀ ਚੱਲਦੀ ਆ ਰਹੀ ਹੈ। ਗੁਰੂ ਸਾਹਿਬ ਨੇ ਮਾਸ ਖਾਣ ਬਾਰੇ ਜਾਂ ਨਾ ਖਾਣ ਬਾਰੇ ਨਹੀਂ ਕਿਹਾ, ਨਾ ਹੀ ਕਿਤੇ ਪ੍ਰਮਾਣ ਮਿਲਦਾ ਹੈਗਾ ਇਹਦੇ ਵਿੱਚ, ਕੋਈ ਪ੍ਰਮਾਣ ਨਹੀਂ ਮਿਲਦਾ ਇਹਦੇ ਵਿੱਚ ਵੀ ਗੁਰੂ ਸਾਹਿਬ ਨੇ ਕਿਹਾ ਹੋਵੇ ਵੀ ਮਾਸ ਖਾ ਲਓ ਜਾਂ ਨਾ ਖਾਓ। ਹੁਣ ਕੁੱਠਾ ਮਾਸ, ਹੁਣ ਅਸੀਂ ਕੋਈ ਵੀ ਚੀਜ਼ ਖਾਂਦੇ ਹਾਂ, ਚਾਹੇ ਫਰੂਟ ਖਾਂਦੇ ਹਾਂ, ਰੋਟੀ ਖਾਂਦੇ ਹਾਂ, ਸਬਜ਼ੀਆਂ ਖਾਂਦੇ ਹਾਂ, ਚਾਹੇ ਅਨਾਜ ਖਾਂਦੇ ਹਾਂ, ਉਹ ਅਸੀਂ ਖਾਂਦੇ ਹਾਂ, ਉਹ ਮਾਸ ਦਾ ਹਿੱਸਾ ਬਣ ਜਾਂਦਾ। ਅਸੀਂ ਕੋਈ ਵੀ ਚੀਜ਼ ਖਾਂਦੇ ਹਾਂ, ਸਾਡੇ ਸਰੀਰ ਨੂੰ ਲੱਗਦਾ, ਉਹ ਮਾਸ ਦਾ ਹਿੱਸਾ ਬਣ ਜਾਂਦਾ ਹੈਗਾ।
ਹੁਣ ਮਾਸ, ਗੁਰੂ ਸਾਹਿਬ ਨੇ ਮਾਸ ਨੂੰ ਹੀ ਕਿਉਂ ਕਿਹਾ, ਅਨਾਜ ਨੂੰ ਕਿਉਂ ਨਹੀਂ ਕਿਹਾ? ਇਹ ਇੱਕ ਗੁਰੂ ਸਾਹਿਬ ਦਾ ਸਮਝਾਉਣ ਦਾ ਤਰੀਕਾ ਹੈਗਾ, ਕਿਉਂਕਿ ਅਸੀਂ ਲੋਕ ਦੁਵਿਧਾ ਵਿੱਚ ਪੈ ਜਾਂਦੇ ਹਾਂ। ਜਿਵੇਂ ਕਿ ਅੱਜ ਕੱਲ੍ਹ ਯੂਟਿਊਬਾਂ 'ਤੇ, ਫੇਸਬੁੱਕ 'ਤੇ ਇੱਕ ਦੂਜੇ ਨੂੰ ਯੂਟਿਊਬਰ ਪੁੱਛਦੇ ਹਨ ਵੀ ਤੁਸੀਂ ਮਾਸ ਖਾਣਾ ਚਾਹੀਦਾ ਜਾਂ ਨਹੀਂ ਖਾਣਾ ਚਾਹੀਦਾ, ਕੁੱਠਾ ਖਾਣਾ ਚਾਹੀਦਾ ਜਾਂ ਝਟਕੇ ਦਾ ਖਾਣਾ ਚਾਹੀਦਾ। ਇਹ ਬਵਾਲ ਜਿਹਾ ਐਵੇਂ ਬਿਨ ਵਜ੍ਹਾ ਹੀ ਉਠਾਇਆ ਜਾ ਰਿਹਾ ਹੈਗਾ, ਇਹ ਬੰਦ ਹੋਣਾ ਚਾਹੀਦਾ ਹੈ। ਕਿਉਂਕਿ ਕੋਈ ਵੀ ਹੈ ਜੋ ਚੜ੍ਹਾਵਾ ਚੜ੍ਹਦਾ, ਭਾਵੇਂ ਕਿ ਅਸੀਂ ਗੁਰਦੁਆਰੇ ਜਾਂਦੇ ਹਾਂ, ਮੰਦਰ ਜਾਂਦੇ ਹਾਂ, ਮਸਜਿਦ ਜਾਂਦੇ ਹਾਂ, ਡੇਰਿਆਂ 'ਚ ਜਾਂਦੇ ਹਾਂ, ਜਦੋਂ ਸਾਡੇ ਮਨ ਦੇ ਵਿੱਚ ਕੋਈ ਲਾਲਸਾ ਹੁੰਦੀ ਆ, ਅਸੀਂ ਮੰਨ ਲਓ ਪ੍ਰਸਾਦੇ ਲੈ ਕੇ ਆਉਂਦੇ ਹਾਂ, ਉਹਦੇ ਵਿੱਚ ਸਾਡੀ ਲਾਲਸਾ ਹੁੰਦੀ ਹੈਗੀ ਵੀ ਸਾਡੇ ਆਹ ਕੰਮ ਸੰਵਰ ਜਾਣਗੇ, ਜਾਂ ਕੋਈ ਪਾਠ ਕਰਦਾ ਇੰਨੇ ਪਾਠ ਕਰ ਲਾਂ, ਉਹਦੇ ਪਿੱਛੇ ਸਵਾਰਥ ਹੁੰਦਾ ਹੈਗਾ। ਉਹ ਉਸੇ ਨੂੰ ਹੀ ਯਾਨੀ ਕਿ ਕੁੱਠਾ ਕਿਹਾ ਜਾਂਦਾ ਹੈਗਾ, ਜਿਹਦੇ ਵਿੱਚ ਸਵਾਰਥ ਹੁੰਦਾ ਹੈਗਾ। ਮੰਨ ਲਓ ਜਿਵੇਂ ਹੁਣ ਕਿਸੇ ਵੀ ਬਾਬੇ ਦੀ ਗੱਲ ਕਰਦੇ ਹਾਂ, ਬਾਬੇ ਨੇ ਉਹਦਾ ਮਨ ਕੀਤਾ ਫਰੂਟ ਖਾਣ ਨੂੰ, ਮੈਂ ਸੇਬ ਖਾਣੇ ਹੈਗੇ ਆ। ਹੁਣ ਉਹ ਕਹੇ ਮੈਂ ਸੇਬ ਖਾਣੇ ਹੈਗੇ ਆ, ਹੁਣ ਬਾਬਿਆਂ ਨੇ ਸੇਬ ਕਿੰਨੇ ਖਾਣੇ ਹੁੰਦੇ ਹੈਗੇ ਆ, ਦੋ ਚਾਰ ਸੇਬ ਖਾ ਲੈਣਗੇ, ਉਹ ਤਾਂ ਅੱਧਾ ਕਿੱਲੋ ਕਿੱਲੋ ਖਾ ਜਾਣਗੇ। ਹੁਣ ਉਹ ਸੇਬ ਡਾਇਰੈਕਟ ਤਾਂ ਮੰਗ ਨਹੀਂ ਸਕਦੇ ਵੀ ਸਾਨੂੰ ਜੀ ਸੇਬ ਇੱਥੇ ਦੇ ਕੇ ਜਾਓ। ਉਹ ਵੀ ਸੰਗਤਾਂ ਨੂੰ ਫੋਨ ਕਰਨਗੇ, ਹੈਲੋ ਹਾਏ ਪੁੱਛਣਗੇ, ਸੰਗੀ ਨੂੰ, ਸੰਗੀ ਨਾਲ ਗੱਲਬਾਤ ਕਰਨਗੇ ਬਈ ਸਾਨੂੰ 10 ਪੇਟੀਆਂ ਸੇਬਾਂ ਦੀਆਂ ਦੇ ਦਿਓ, ਸੰਗਤ ਨੂੰ ਵਰਤਾਉਣੇ ਆ, ਨਾਲੇ ਤੁਹਾਡੀ ਜਿਹੜੀ ਆਪਣੀ ਤੁਸੀਂ ਸ਼ਰਧਾ ਸੀਗੀ, ਤੁਹਾਡੀ ਮੰਨਤਾ ਸੀ, ਉਹ ਤੁਹਾਡੀ ਪੂਰੀ ਹੋ ਜਾਊਗੀ। ਇਹਦੇ ਪਿੱਛੇ ਸਵਾਰਥ ਹੈਗਾ। ਅਗਰ ਪਹਿਲੇ ਸਮਿਆਂ ਦੇ ਵਿੱਚ ਅਖੰਡ ਪਾਠ ਕਰਾਉਂਦੇ ਸੀਗੇ, ਜਿਵੇਂ ਆਪਣੀ ਮੈਂ ਗੱਲ ਕਰਾਂ, ਅੱਜ ਤੋਂ 50 ਸਾਲ ਪਹਿਲਾਂ ਕੋਈ ਵੀ ਘਰੇ ਅਖੰਡ ਪਾਠ ਕਰਾਉਂਦਾ ਸੀਗਾ। ਅਖੰਡ ਪਾਠ ਕਰਾਉਣ ਦੇ ਪਿੱਛੇ ਕੋਈ ਵੀ ਸਵਾਰਥ ਨਹੀਂ ਹੁੰਦਾ ਸੀ ਉਦੋਂ। ਉਦੋਂ ਤਾਂ ਕਰਾਇਆ ਜਾਂਦਾ ਸੀ, ਚਲੋ ਰਿਸ਼ਤੇਦਾਰ ਆਉਣਗੇ, ਇਕੱਠੇ ਹੋਣਗੇ ਸਾਰੇ, ਚਲੋ ਊਂ ਤਾਂ ਨਹੀਂ ਜਾਇਆ ਜਾਂਦਾ, ਇਸ ਬਹਾਨੇ ਚਲੋ ਸਾਰਿਆਂ ਨੂੰ ਮਿਲਿਆ ਜਾਂਦਾ, ਦੁੱਖ ਤਕਲੀਫਾਂ ਸਾਂਝੀਆਂ ਕੀਤੀਆਂ ਜਾਂਦੀਆਂ ਹੈਗੀਆਂ। ਅਤੇ ਅੱਜ ਸਭ ਕੁਛ ਬਦਲ ਚੁੱਕਾ ਹੈ, ਕਿਉਂਕਿ ਹਰ ਕੰਮ ਦੇ ਪਿੱਛੇ ਸਵਾਰਥ ਆ ਗਿਆ।
ਅਸੀਂ ਗੁਰਦੁਆਰੇ ਜਾਂਦੇ ਹਾਂ, ਚਾਹੇ ਅਸੀਂ ਮੱਥਾ ਟੇਕਦੇ ਹਾਂ, ਕੋਈ ਅਸੀਂ ਪ੍ਰਸਾਦ ਲੈ ਕੇ ਜਾਂਦੇ ਹਾਂ, ਉਹਦੇ ਪਿੱਛੇ ਵੀ ਸਵਾਰਥ ਹੈਗਾ। ਜਾਂ ਅਸੀਂ ਕੋਈ ਚੜ੍ਹਾਵੇ ਚੜ੍ਹਾਉਂਦੇ ਹਾਂ, ਜਾਂ ਅਸੀਂ ਰੁਮਾਲੇ ਭੇਂਟ ਕਰਦੇ, ਉਹਦੇ ਪਿੱਛੇ ਵੀ ਸਵਾਰਥ ਹੈਗਾ। ਜਿਵੇਂ ਕੋਈ ਪ੍ਰਸਾਦੇ ਲੈ ਕੇ ਆਉਂਦਾ, ਕੋਈ ਖੀਰ ਬਣਾ ਕੇ ਲਿਆਉਂਦਾ, ਜਾਣੀ ਕਿ ਇਹਦੇ ਵਿੱਚ ਕਈ ਮਾਂ ਬਾਪ ਬੱਚਿਆਂ ਨੂੰ ਵੀ ਚੜ੍ਹਾ ਜਾਂਦੇ ਹਨ, ਉਹਨਾਂ ਦਾ ਵੀ ਕੋਈ ਨਾ ਕੋਈ ਸਵਾਰਥ ਹੁੰਦਾ ਹੈਗਾ। ਸਾਨੂੰ ਗੁਰੂ ਸਾਹਿਬ ਨੇ ਇਹਨਾਂ ਤੋਂ ਵਰਜਿਆ ਸੀਗਾ, ਪਰ ਅਸੀਂ ਵਰਜੇ ਨਹੀਂ। ਅੱਜ ਪੰਜਾਬ ਦੇ ਹਾਲਾਤ ਦੇਖ ਲਓ ਕੀ ਬਣਦੇ ਜਾ ਰਹੇ ਹਨ, ਜੋ ਅਸੀਂ ਗਲਤੀਆਂ 'ਤੇ ਗਲਤੀਆਂ ਕਰਦੇ ਆ ਰਹੇ ਹਾਂ। ਹੁਣ ਜੋ ਵੀ ਅੰਮ੍ਰਿਤਧਾਰੀ ਸਿੰਘ ਅੰਮ੍ਰਿਤ ਛਕ ਲੈਂਦਾ ਹੈਗਾ, ਉਹ ਵੀ ਇਹੀ ਸਮਝਦਾ ਹੈਗਾ ਬਈ ਗੁਰੂ ਮੇਰਾ ਹੀ ਹੋ ਗਿਆ ਬਸ, ਹੋਰ ਕਿਸੇ ਦਾ ਹੈ ਹੀ ਨਹੀਂ। ਹੁਣ ਅੱਜ ਦੇ ਬੱਚੇ ਅੰਮ੍ਰਿਤ ਛਕਣ ਤੋਂ ਕਿਉਂ ਭੱਜ ਰਹੇ ਹਨ? ਕਿਉਂਕਿ ਕੰਡੀਸ਼ਨਾਂ ਹੀ ਇੰਨੀਆਂ ਲਾ ਦਿੱਤੀਆਂ ਹਨ, ਜਿਵੇਂ ਕਿ ਸ਼੍ਰੋਮਣੀ ਕਮੇਟੀ ਦੇ ਕੁਛ ਰਹਿਤਨਾਮੇ ਹਨ, ਵੈਸੇ ਮੈਂ ਤਾਂ ਪੜ੍ਹੇ ਨਹੀਂ, ਉਹਦੇ ਵਿੱਚ ਵੀ ਲਿਖਿਆ ਹੈਗਾ, ਕਾਫੀ ਕੁਛ ਲਿਖਿਆ ਹੈਗਾ। ਕਿਉਂਕਿ ਅੱਜ ਦੇ ਨੌਜਵਾਨ ਅੰਮ੍ਰਿਤ ਛਕਣ ਵੱਲ ਕਿਉਂ ਨਹੀਂ ਆ ਰਹੇ? ਹੁਣ ਕਿੰਨੇ ਪ੍ਰਚਾਰ ਹੋ ਰਹੇ ਹਨ, ਕਿੰਨੇ ਅਖੰਡ ਪਾਠ ਹੋ ਰਹੇ ਹਨ ਡੇਰਿਆਂ ਦੇ ਵਿੱਚ, ਘਰਾਂ ਦੇ ਵਿੱਚ, ਗੁਰਦੁਆਰਿਆਂ ਵਿੱਚ। ਸ਼੍ਰੋਮਣੀ ਕਮੇਟੀ ਉੱਥੇ ਵੀ ਅਪੁਆਇੰਟਮੈਂਟ ਲੈਣੀ ਪੈਂਦੀ ਹੈ ਅਖੰਡ ਪਾਠ ਰਖਾਉਣ ਦੇ ਲਈ, ਸਾਲ ਸਾਲ ਵਾਰੀ ਨਹੀਂ ਆਉਂਦੀ। ਇਹਨਾਂ ਤੋਂ ਲੋਕਾਂ ਨੂੰ ਬਚਣਾ ਚਾਹੀਦਾ ਹੈਗਾ। ਦੂਜੀ ਗੱਲ ਕਰਦੇ ਹਾਂ ਝਟਕਾ ਦਾ ਮਾਸ। ਅਸਲ ਵਿੱਚ ਝਟਕੇ ਦਾ ਮਤਲਬ ਸਡਨਲੀ ਆ, ਅਚਾਨਕ। ਇਹਦਾ ਵੀ ਮਾਸ ਨਾਲ ਕੋਈ ਸੰਬੰਧ ਨਹੀਂ ਗਾ। ਝਟਕੇ ਦਾ ਮਾਸ ਕਹਿ ਦਿੰਦੇ ਹੈਗੇ, ਸਡਨਲੀ, ਅਚਾਨਕ। ਹੁਣ ਅਸੀਂ ਇੱਕ ਐਗਜ਼ਾਮਪਲ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਮੰਨ ਲਓ ਇੱਕ ਬੰਦਾ ਕਾਰ 'ਤੇ ਜਾ ਰਿਹਾ, ਮੂਹਰੇ ਫਾਟਕ ਲੱਗ ਗਿਆ, ਖੜ੍ਹ ਗਿਆ। ਅਚਾਨਕ ਉਹਦੇ ਕੋਲੇ ਕੋਈ ਭਿਖਾਰੀ ਆਉਂਦਾ, ਕੋਈ ਵੀ ਆਉਂਦਾ ਹੈਗਾ, ਉਹ ਉਹਦੇ ਕੋਲੇ ਹੱਥ ਫੈਲਾਉਂਦਾ ਹੈਗਾ, ਉਹ ਇੱਕੇ ਦਮ ਹੀ ਉਹਨੂੰ ਕੱਢ ਕੇ ਜੋ ਕੁਛ ਹੁੰਦਾ ਦੇ ਦਿੰਦਾ ਹੈਗਾ। ਉਹ ਸੋਚਦਾ ਨਹੀਂ ਗਾ, ਉਹਦੇ 'ਚ ਮਨ ਸਵਾਰਥ, ਜਾਣੀ ਕਿ ਉਹ ਲੱਗ ਜਾਂਦਾ ਹੈਗਾ। ਜਿਹੜਾ ਅਚਾਨਕ ਦਾਨ ਦਿੱਤਾ ਹੋਇਆ ਪ੍ਰਵਾਨ ਹੁੰਦਾ ਹੈਗਾ। ਜਿਹੜਾ ਅਸੀਂ ਸੋਚ ਸਮਝ ਕੇ ਅਸੀਂ ਸਾਡੇ ਜਿਹਦੇ ਪਿੱਛੇ ਕੋਈ ਸਵਾਰਥ ਹੁੰਦਾ ਹੈਗਾ, ਬਈ ਸਾਡਾ ਆਹ ਕਾਰਜ ਸਿੱਧ ਅਸੀਂ ਅਖੰਡ ਪਾਠ ਕਰਾਵਾਂਗੇ, ਸਾਡਾ ਆਹ ਕਾਰਜ ਸਿੱਧ ਹੋ ਜੇ ਅਸੀਂ ਸਹਿਜ ਪਾਠ ਕਰਾਵਾਂਗੇ, ਜਾਂ ਅਸੀਂ ਫਰੂਟ ਚੜ੍ਹਾਵਾਂਗੇ, ਡੱਬੇ ਲੈ ਕੇ ਜਾਵਾਂਗੇ, ਸਭ ਕੁਛ ਸਵਾਰਥ ਹੀ ਹੈ।
ਇਹਦੇ ਵਿੱਚ ਹੁਣ ਗੱਲ ਕਲੀਅਰ ਹੋ ਗਈ ਹੋਣੀ ਹੈਗੀ ਆ ਵੀ ਕੁੱਠਾ ਕੀ ਹੈਗਾ, ਵੀ ਝਟਕਾ ਕਿਹਨੂੰ ਕਿਹਾ ਜਾਂਦਾ ਹੈਗਾ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਮੈਂ ਹਰਮੰਦਰ ਸਿੰਘ ਸਿੱਧੂ, Tringle Party Of Punjab, ਜਿਹੜੀ ਕਿ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਫਾਲੋ ਕਰਦੀ ਹੈ, ਜਿਹੜੀ ਕਿ ਹਮੇਸ਼ਾ ਹੀ ਕਿਸਾਨਾਂ ਦੀ, ਮਜ਼ਦੂਰਾਂ ਦੀ, ਛੋਟੇ ਦੁਕਾਨਦਾਰਾਂ ਦੀ ਗੱਲ ਕਰਦੀ ਹੈ, ਕਿਉਂਕਿ ਸਾਡੇ ਬਹੁਤ ਸਾਰੇ ਏਜੰਡੇ ਵੀ ਹਨ। ਅਸੀਂ ਨਾਲ ਨਾਲ ਅਸੀਂ ਜੋ ਜਿੰਨੀ ਕੁ ਸਾਨੂੰ ਜਾਣਕਾਰੀ ਹੈ, ਜਿੰਨਾ ਕੁ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਮਝਿਆ, ਉਹਨੂੰ ਹਾਜ਼ਰ ਨਾਜ਼ਰ ਸਮਝ ਕੇ ਜਿੰਨੀ ਕੁ ਸਾਨੂੰ ਸਮਝ ਹੈਗੀ ਆ, ਅਸੀਂ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ। ਬਾਕੀ ਸਾਡੇ ਏਜੰਡਿਆਂ ਬਾਰੇ ਵੱਧ ਤੋਂ ਵੱਧ ਜਾਣਕਾਰੀ ਲਓ। ਜਿਹੜੇ ਸਾਡੇ ਏਜੰਡੇ ਹਨ, ਉਹ ਵੀ ਤੁਹਾਨੂੰ ਅਸੀਂ ਦੱਸ ਦਿੰਦੇ ਹਾਂ। ਸਾਡੇ ਏਜੰਡੇ: ਪਹਿਲਾ ਏਜੰਡਾ ਪੰਜਾਬ ਨੂੰ ਟੈਕਸ ਮੁਕਤ ਕਰਨਾ, ਦੂਜਾ ਹਰ ਇੱਕ ਨੂੰ, ਚਾਹੇ ਅਮੀਰ ਹੈ, ਗਰੀਬ ਹੈ, ਘਰ ਬਣਾ ਕੇ ਦੇਣਾ, 18 ਸਾਲ ਦੀ ਉਮਰ ਤੱਕ ਬੱਚਿਆਂ ਨੂੰ ਪੜ੍ਹਾਈ ਫ੍ਰੀ ਦੇਣੀ, ਹਰ ਇੱਕ ਨੂੰ ਲਾਈਫ ਟਾਈਮ ਫਿਜ਼ੀਕਲੀ ਜਾਂ ਹੈਲਥ ਸਹੂਲਤਾਂ ਦੇਣੀਆਂ, 70 ਸਾਲ ਤੋਂ ਪਲੱਸ ਦੇ ਬਜ਼ੁਰਗਾਂ ਨੂੰ 20,000 ਰੁਪਇਆ ਪੈਨਸ਼ਨ ਦੇਣੀ, ਖੇਤੀਬਾੜੀ ਨੂੰ ਮੈਨੇਜਮੈਂਟ ਲੈ ਕੇ ਆਉਣਾ ਤਾਂ ਜੋ ਕਿਸਾਨ ਆਪਣੇ ਫਾਰਮ ਹਾਊਸ ਬਣਾ ਕੇ ਵਧੀਆ ਤਰੀਕੇ ਨਾਲ ਖੇਤੀਬਾੜੀ ਕਰ ਸਕਣ। ਵਧੇਰੇ ਜਾਣਕਾਰੀ ਲੈਣ ਲਈ ਤੁਸੀਂ ਹੇਠ ਲਿਖੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ। ਸਾਡਾ YouTube channel Triangle Party Of Punjab ਅਤੇ ਸੋਹਣਾ ਪੰਜਾਬ ਹੈ, ਫੇਸਬੁੱਕ ਪੇਜ ਵੀ ਹੈ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਫਾਲੋ ਕਰੋ, ਤਾਂ ਜੋ ਸਾਡੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।